ਪਠਾਨਕੋਟ ਪੁਲਿਸ ਵੱਲੋਂ ਨਾਜਾਇਜ਼ ਮਾਈਨਿੰਗ ਉੱਤੇ ਫਿਰ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਹੁਣ ਪਠਾਨਕੋਟ ਦੇ ਹਲਕਾ ਸੁਜਾਨਪੁਰ ਵਿੱਚ ਪੈਂਦੇ ਮਾਧੋਪੁਰ ਏਰੀਆ ਬੇਰੀਆ ਬਜ਼ੁਰਗ ਵਿੱਚ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਖੁਦ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਦੋਂ ਅੱਜ ਰੇਡ ਕੀਤੀ ਗਈ ਤਾਂ ਦੋ ਕ੍ਰੈਸ਼ਰ ਮਾਲਕਾਂ ਨੂੰ ਨਾਜਾਇਜ਼ ਮਾਈਨਿੰਗ ਕਰਦੇ ਹੋਏ ਪਾਇਆ ਗਿਆ, ਜਿਨ੍ਹਾਂ ਵਿੱਚੋਂ ਇੱਕ ਨਵਦੁਰਗਾ ਸਟੋਨ ਕ੍ਰੈਸ਼ਰ ਅਤੇ ਦੂਸਰਾ ਕੇਸਰੀ ਸਟੋਨ ਕ੍ਰੈਸ਼ਰ ਸੀ, ਜਿਸ ਦੇ ਚਲਦੇ ਤੁਰੰਤ ਉਹਨਾਂ ਵੱਲੋਂ ਦੋ ਪੋਕਲੇਨ ਮਸ਼ੀਨਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਇਸ ਦੀ ਸੂਚਨਾ ਤੁਰੰਤ ਸੁਜਾਨਪੁਰ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਸੁਜਾਨਪੁਰ ਪੁਲਿਸ ਵੱਲੋਂ ਉਸ ਉੱਤੇ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਗਿਆ। ਇਸ ਗੱਲ ਦਾ ਖੁਲਾਸਾ ਖੁਦ ਮਾਈਨਿੰਗ ਅਧਿਕਾਰੀਆਂ ਵੱਲੋਂ ਕੀਤਾ ਗਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Actually ਅੱਜ ਸਵੇਰੇ, ਅੱਜ 17 ਤਰੀਕ ਨੂੰ ਸਵੇਰੇ ਰੂਟੀਨ ਚੈਕਿੰਗ ਦੇ ਦੌਰਾਨ ਆਪਾਂ ਮਾਧੋਪੁਰ ਕ੍ਰਸ਼ਰ ਜ਼ੋਨ ਦੇ ਵਿੱਚ ਚੈਕਿੰਗ ਕਰ ਰਹੇ ਸੀ। ਇਸ ਦੌਰਾਨ ਮੈਂ ਤੇ ਮੇਰੀ ਟੀਮ ਨੇ ਦੇਖਿਆ ਕਿ ਕੇਸਰੀ ਸਟੋਨ ਕ੍ਰਸ਼ਰ ਤੇ ਇੱਕ ਪੋਕਲੇਨ ਮਸ਼ੀਨ ਸੀ, ਉਹ ਮਾਈਨਿੰਗ ਕਰ ਰਹੀ ਸੀ ਤੇ ਮੈਂ ਤੇ ਮੇਰੀ ਟੀਮ ਨੇ ਅੱਜ ਜਾ ਕੇ ਉਹਨੂੰ ਮਸ਼ੀਨ ਨੂੰ ਕਾਬੂ ਕਰ ਲਿਆ। ਮਸ਼ੀਨ ਦਾ ਡਰਾਈਵਰ ਤੇ ਮੌਕੇ ਤੋਂ ਫਰਾਰ ਹੋ ਗਿਆ। ਅਜੇ ਉਸ ਦੇ ਵਿਰੁੱਧ ਆਪਾਂ ਕਾਰਵਾਈ ਕਰ ਹੀ ਰਹੇ ਸੀਗੇ ਕਿ ਸਾਡਾ ਧਿਆਨ ਉਹਦੇ ਨਾਲ ਹੀ ਲੱਗਦੇ ਇੱਕ ਨਵਦੁਰਗਾ ਸਟੋਨ ਕ੍ਰਸ਼ਰ ਤੇ ਪਿਆ। ਉਸ ਸਟੋਨ ਕ੍ਰਸ਼ਰ ਦੇ ਨਾਲ ਲੱਗਦੀ ਜ਼ਮੀਨ ਤੇ ਵੀ ਇੱਕ ਮਸ਼ੀਨ ਮਾਈਨਿੰਗ ਕਰਦੀ ਲੱਭ ਰਹੀ ਸੀ ਸਾਨੂੰ। ਆਪਾਂ ਤੁਰੰਤ ਐਕਸ਼ਨ ਲੈਂਦੇ ਹੋਏ ਉਸ ਮਸ਼ੀਨ ਨੂੰ ਵੀ ਕਾਬੂ ਕਰ ਲਿਆ ਅਤੇ ਮੌਕੇ ਤੇ ਥਾਣਾ ਸੁਜਾਨਪੁਰ ਦੇ SHO ਸਾਹਿਬ ਨੂੰ ਆਪਾਂ ਇਤਲਾਹ ਕਰਤੀ। ਉਹਨਾਂ ਦੀ ਟੀਮ ਤੁਰੰਤ ਮੌਕੇ ਤੇ ਆ ਗਈ। ਆਪਾਂ ਇਹਨਾਂ ਦੋਨਾਂ ਸਟੋਨ ਕ੍ਰਸ਼ਰ ਦੀ ਰਿਪੋਰਟ SHO ਸਾਹਿਬ ਨੂੰ ਕਰਤੀ ਹੈ। ਉਹਨਾਂ ਵੱਲੋਂ FIR ਦਾਇਰ ਕਰ ਲਈ ਗਈ ਹੈ ਇਸ ਮਾਮਲੇ 'ਚ। ਮੇਰੀ ਇਹੀ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਇਲੀਗਲ ਮਾਈਨਿੰਗ ਵਿੱਚ ਜਿਹੜੇ ਲਿਪਤ ਲੋਕ ਹੈਗੇ ਆ, ਇਸ ਤਰ੍ਹਾਂ ਦੀ ਕੋਈ ਵੀ ਹਰਕਤ ਨਾ ਕਰਨ। ਸਾਡੀ ਟੀਮ ਵੱਲੋਂ ਲਗਾਤਾਰ ਮੋਨੀਟਰਿੰਗ ਕੀਤੀ ਜਾ ਰਹੀ ਹੈ। ਜੇਕਰ ਕੋਈ ਇਲੀਗਲ ਮਾਈਨਿੰਗ ਕਰਦਾ ਫੜਿਆ ਗਿਆ, ਉਸ ਦੇ ਵਿਰੁੱਧ ਤੁਰੰਤ ਕੜੀ ਕਾਰਵਾਈ ਕੀਤੀ ਜਾਏਗੀ।